ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸੂਰਜ ਗ੍ਰਹਿਣ ਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਸ ਕਿਉਂ ਪਕਾਇਆ ਸੀ। ਆਓ ਇਸ ਬਾਰੇ ਆਪਾਂ ਇਸ ਸਾਖੀ ਦੇ ਵਿੱਚ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਚਾਰ ਕਰਨ ਦਾ ਢੰਗ ਬੜਾ ਹੀ ਅਨੋਖਾ ਢੰਗ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਵੀ ਕਿਸੇ ਨੂੰ ਸਮਝਾਉਂਦੇ ਸਨ ਤਾਂ ਉਸ ਨੂੰ ਬੜੇ ਹੀ ਅਨੋਖੇ ਕੌਤਕ ਦੇ ਨਾਲ ਸਮਝਾਉਂਦੇ ਸਨ, ਬੜੇ ਪਿਆਰ ਅਤੇ ਬੜੇ ਅਨੋਖੇ ਢੰਗ ਨਾਲ ਸਮਝਾਉਂਦੇ ਸਨ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਿਤੇ ਵੀ ਮੇਲਾ ਲੱਗਾ ਹੁੰਦਾ ਜਾਂ ਕਿਤੇ ਵੀ ਕੋਈ ਸਤਸੰਗ ਹੋ ਰਹੀ ਹੁੰਦੀ ਸੀ ਤਾਂ ਸਾਰੀ ਸਾਧ ਸੰਗਤ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰ ਲੈਂਦੇ ਸਨ ਅਤੇ ਸੰਗਤ ਦੇ ਵਿੱਚ ਐਸਾ ਲਿਬਾਸ ਭਰਦੇ ਸਨ ਕਿ ਉਹਨਾਂ ਨੂੰ ਆਪਣੇ ਜੀਵਨ ਦੀ ਸੋਝੀ ਆ ਜਾਂਦੀ ਸੀ, ਅੰਦਰ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਸਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਇੱਕ ਵਾਰੀ ਕੁਰੂਕਸ਼ੇਤਰ ਵਿੱਚ ਜਾਂਦੇ ਹਨ ਅਤੇ ਉੱਥੋਂ ਦੀਆਂ ਸਾਰੀਆਂ ਸੰਗਤਾਂ ਕੁਰੂਕਸ਼ੇਤਰ ਦੇ ਸਾਗਰ ਉੱਤੇ ਇਸ਼ਨਾਨ ਕਰਨ ਆਉਂਦੀਆਂ ਹਨ। ਸਾਧ ਸੰਗਤ ਜੀ, ਇਹ ਜਿਹੜਾ ਗ੍ਰਹਿਣ ਲੱਗਦਾ ਹੈ ਨਾ, ਇਹ ਰਾਹੂ ਅਤੇ ਕੇਤੂ ਜਦੋਂ ਆਪਣਾ ਕਰਜ਼ਾ ਗ੍ਰਹਿਣ ਕਰਦੇ ਹਨ ਤਾਂ ਉਸ ਵੇਲੇ ਲੱਗਦਾ ਹੈ। ਤਾਂ ਇਸ ਗੱਲ ਦਾ ਇਹ ਡਰ ਬਣਿਆ ਰਹਿੰਦਾ ਸੀ ਕਿ ਉਹ ਦੋਨੋਂ ਸੂਰਜ ਨੂੰ ਨਸ਼ਟ ਨਾ ਕਰ ਦੇਣ, ਜਿਸ ਨਾਲ ਸਾਰੀ ਦੁਨੀਆ ਦਾ ਨਸ਼ਟ ਹੋ ਜਾਵੇਗਾ ਅਤੇ ਚਾਰੇ ਪਾਸੇ ਹਨੇਰਾ ਹੋ ਜਾਵੇਗਾ। ਤਾਂ ਉੱਥੋਂ ਦੇ ਬ੍ਰਾਹਮਣਾਂ ਨੇ ਇਹ ਸਾਰੀਆਂ ਗੱਲਾਂ ਉੱਥੇ ਇਸ ਤਰ੍ਹਾਂ ਫੈਲਾਈਆਂ ਹੋਈਆਂ ਸਨ ਕਿ ਲੋਕਾਂ ਦੇ ਮਨ ਵਿੱਚ ਵਹਿਮ ਭਰਮ ਪਾਲ ਰੱਖੇ ਸਨ ਅਤੇ ਉਹਨਾਂ ਨੂੰ ਡਰਾ ਰੱਖਿਆ ਸੀ। ਇਸ ਲਈ ਉੱਥੋਂ ਦੇ ਸਾਧੂ ਅਤੇ ਰਾਜੇ ਮਹਾਰਾਜੇ, ਹਰ ਤਰ੍ਹਾਂ ਦੇ ਲੋਕ ਉਸ ਤਲਾਬ ਦੇ ਵਿੱਚ ਇਸ਼ਨਾਨ ਕਰਦੇ ਸਨ ਅਤੇ ਬ੍ਰਾਹਮਣਾਂ ਨੂੰ ਬਹੁਤ ਸਾਰੀਆਂ ਭੇਟਾਵਾਂ ਦਿੰਦੇ ਸਨ। ਅਸਲ ਦੇ ਵਿੱਚ ਬ੍ਰਾਹਮਣਾਂ ਦੀ ਇਹ ਇੱਕ ਚਾਲ ਬਣਾਈ ਹੋਈ ਸੀ, ਢੰਗ ਬਣਾਇਆ ਹੋਇਆ ਸੀ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਡਰਾ ਦੇਣਾ ਅਤੇ ਉਸ ਦੇ ਬਦਲੇ ਉਹਨਾਂ ਤੋਂ ਪੁੰਨ ਦਾਨ ਦੇ ਜ਼ਰੀਏ ਧਨ ਲੁੱਟਣਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜਾਣੀ ਜਾਣ ਸਨ। ਉਹ ਨਹੀਂ ਚਾਹੁੰਦੇ ਸਨ ਕਿ ਕਿਸੇ ਵੀ ਤਰ੍ਹਾਂ ਕਿਸੇ ਭੋਲੇ ਭਾਲੇ ਇਨਸਾਨ ਨੂੰ ਇਸ ਤਰ੍ਹਾਂ ਠੱਗਿਆ ਜਾਵੇ, ਲੁੱਟਿਆ ਜਾਵੇ। ਤਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਸਰੋਵਰ ਉੱਤੇ ਪਹੁੰਚਦੇ ਹਨ ਤਾਂ ਉਸ ਸਰੋਵਰ ਦੇ ਵਿੱਚ ਬਹੁਤ ਸਾਰੇ ਸਾਧੂ ਅਤੇ ਬ੍ਰਾਹਮਣ ਇਸ਼ਨਾਨ ਕਰ ਰਹੇ ਹੁੰਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਸਭ ਕੁਝ ਉੱਥੇ ਖੜ੍ਹ ਕੇ ਦੇਖ ਰਹੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਰਬਾਬ ਛੇੜ ਬਾਣੀ ਆਈ ਹੈ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰਨ ਲੱਗ ਜਾਂਦੇ ਹਨ ਅਤੇ ਕੁਝ ਕੁ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਕੇ ਕੀਰਤਨ ਸੁਣਨ ਲੱਗ ਜਾਂਦੀਆਂ ਹਨ। ਤਾਂ ਜਦ ਉਹਨਾਂ ਲੋਕਾਂ ਤੇ ਇਸ ਕੀਰਤਨ ਦਾ ਅਸਰ ਨਾ ਹੋਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਅਨੋਖਾ ਕੌਤਕ ਕਰਦੇ ਹਨ ਅਤੇ ਆਪਣੇ ਸਿੱਖਾਂ ਨੂੰ ਕਹਿਣ ਲੱਗੇ ਕਿ ਜਾਓ, ਤੁਸੀਂ ਇੱਕ ਦੇਗ ਲੈ ਕੇ ਆਓ ਅਤੇ ਇੱਥੇ ਇੱਕ ਚੁੱਲ੍ਹਾ ਬਣਾਓ। ਚੁੱਲ੍ਹੇ ਦੇ ਉੱਤੇ ਦੇਗ ਰੱਖ ਕੇ ਉਸ ਵਿੱਚ ਥੋੜ੍ਹਾ ਪਾਣੀ ਪਾ ਕੇ ਉਸ ਦੇ ਥੱਲੇ ਅੱਗ ਬਾਲ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨ ਕੇ ਸੰਗਤਾਂ ਨੇ, ਕੁਝ ਕੁ ਸਿੱਖਾਂ ਨੇ ਇੱਕ ਬਰਤਨ ਲੈ ਕੇ ਆਏ। ਬਰਤਨ ਲਿਆ ਕੇ ਅਤੇ ਚੁੱਲ੍ਹਾ ਬਣਾ ਦਿੰਦੇ ਹਨ। ਚੁੱਲ੍ਹੇ ਦੇ ਵਿੱਚ ਅੱਗ ਬਾਲ ਕੇ ਉਸ ਬਰਤਨ ਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੇ ਹਨ। ਸਾਧ ਸੰਗਤ ਜੀ, ਹਿੰਦੂਆਂ ਅਤੇ ਬ੍ਰਾਹਮਣਾਂ ਦੇ ਅਨੁਸਾਰ ਗ੍ਰਹਿਣ ਦੇ ਸਮੇਂ ਕਿਸੇ ਵੀ ਤਰ੍ਹਾਂ ਦਾ ਕੋਈ ਭੋਜਨ ਪਕਵਾਨ ਨਹੀਂ ਬਣਾਇਆ ਜਾਂਦਾ ਹੈ ਅਤੇ ਉਸ ਨੂੰ ਸੂਤਕ ਮੰਨਿਆ ਜਾਂਦਾ ਹੈ। ਤਾਂ ਜਦ ਚੁੱਲ੍ਹੇ ਦੇ ਵਿੱਚ ਅੱਗ ਦੀਆਂ ਲਾਟਾਂ ਨਿਕਲਦੀਆਂ ਉਹ ਉੱਥੋਂ ਦੇ ਲੋਕ ਵੇਖਦੇ ਹਨ, ਸੂਰਜ ਗ੍ਰਹਿਣ ਦੇ ਸਮੇਂ ਕੋਈ ਭੋਜਨ ਪਕਾ ਰਿਹਾ ਹੈ, ਤਾਂ ਉਹ ਬੜੇ ਕ੍ਰੋਧ ਵਿੱਚ ਆ ਜਾਂਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦੇ ਹਨ ਅਤੇ ਪੁੱਛਣ ਲੱਗਦੇ ਹਨ ਕਿ ਤੁਸੀਂ ਕੀ ਕਰ ਰਹੇ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਅਸੀਂ ਮਾਸ ਪਕਾ ਰਹੇ ਹਾਂ। ਤਾਂ ਇੰਨੀ ਗੱਲ ਸੁਣਨ ਦੀ ਦੇਰ ਹੀ ਸੀ, ਉੱਥੋਂ ਦੇ ਬ੍ਰਾਹਮਣਾਂ ਨੂੰ ਬੜਾ ਕ੍ਰੋਧ ਆ ਜਾਂਦਾ ਹੈ ਅਤੇ ਕਹਿਣ ਲੱਗੇ ਕਿ ਤੁਸੀਂ ਇੱਥੇ ਮਾਸ ਪਕਾ ਕੇ ਇਸ ਥਾਂ ਨੂੰ ਭ੍ਰਸ਼ਟ ਕਰ ਦਿੱਤਾ ਹੈ। ਹੁਣ ਤਾਂ ਇੱਥੇ ਤਬਾਹੀ ਮਚ ਜਾਵੇਗੀ, ਇੱਥੋਂ ਦਾ ਸਭ ਕੁਝ ਤਹਿਸ ਨਹਿਸ ਹੋ ਜਾਵੇਗਾ। ਤੁਸੀਂ ਇਹ ਬਹੁਤ ਵੱਡਾ ਅਨਰਥ ਕੀਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸ਼ਾਂਤ ਹੋ ਕੇ ਬੈਠੇ ਰਹੇ ਅਤੇ ਉਹਨਾਂ ਨੂੰ ਕਹਿਣ ਲੱਗੇ ਕਿ ਤੁਸੀਂ ਡਰੋ ਨਾ, ਇੱਥੇ ਕੁਝ ਵੀ ਨਹੀਂ ਹੋਵੇਗਾ। ਇਹ ਇੱਕ ਵਹਿਮ ਭਰਮ ਹੈ। ਮਨੁੱਖੀ ਪਕਵਾਨ ਬਣਾਉਣ ਦੇ ਲਈ ਅੱਗ ਬਾਲਣ ਦੀ ਲੋੜ ਪੈਂਦੀ ਹੈ। ਸੋ ਅਸੀਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਹੈ ਜੋ ਕੁਦਰਤ ਦੇ ਖਿਲਾਫ ਹੋਵੇ। ਪਰ ਬ੍ਰਾਹਮਣ ਕਹਿਣ ਲੱਗੇ, ਤੁਸੀਂ ਇਸ ਪਵਿੱਤਰ ਧਰਤੀ ਤੇ ਮਾਸ ਪਕਾ ਕੇ ਇਸ ਨੂੰ ਅਪਵਿੱਤਰ ਕਰ ਦਿੱਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਕੋਈ ਵੀ ਕੁਝ ਵੀ ਪਵਿੱਤਰ ਜਾਂ ਅਪਵਿੱਤਰ ਨਹੀਂ ਹੁੰਦਾ ਹੈ ਅਤੇ ਕਹਿਣ ਲੱਗੇ, ਜਿਹੜੀ ਧਰਤੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਧਰਤੀ ਕੋਈ ਟੁਕੜਿਆਂ ਦੇ ਵਿੱਚ ਨਹੀਂ ਬਣੀ ਹੋਈ ਹੈ, ਬਲਕਿ ਇਹ ਧਰਤੀ ਦਾ ਇੱਕੋ ਹੀ ਭਾਗ ਹੈ, ਇੱਕੋ ਹੀ ਹਿੱਸਾ ਹੈ। ਅਤੇ ਕਹਿਣ ਲੱਗੇ, ਤੁਸੀਂ ਮਾਸ ਖਾਣਾ ਅਪਵਿੱਤਰ ਸਮਝਦੇ ਹੋ, ਪਰ ਤੁਸੀਂ ਮੈਨੂੰ ਇਹ ਵੀ ਤਾਂ ਦੱਸੋ ਵੀ ਮਾਸ ਕਿੱਥੇ ਨਹੀਂ ਹੈ। ਹਰ ਸਾਹ ਦੇ ਨਾਲ ਸੈਂਕੜੇ ਜੀਵ ਮਾਸ ਖਾ ਜਾਂਦੇ ਹਨ। ਹਰ ਇੱਕ ਜੀਵ ਦੇ ਵਿੱਚ, ਕਣ ਕਣ ਦੇ ਵਿੱਚ ਜੀਵਾਂ ਦਾ ਵਾਸ ਹੈ। ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਵੀ ਦੱਸਿਆ ਹੈ। ਅਤੇ ਉਹਨਾਂ ਪੰਡਤਾਂ ਨੂੰ ਕਹਿਣ ਲੱਗੇ ਕਿ ਤੁਸੀਂ ਲੋਕਾਂ ਤੋਂ ਬਹੁਤ ਸਾਰਾ ਪੁੰਨ ਦਾਨ ਲੈਂਦੇ ਹੋ, ਤੇ ਕੀ ਉਹ ਲੋਕ ਮਾਸ ਨਹੀਂ ਖਾਂਦੇ ਹਨ? ਕੀ ਉਹ ਪਾਪ ਨਹੀਂ ਕਰਦੇ ਹਨ? ਅਤੇ ਇਹ ਤੁਹਾਨੂੰ ਪਾਪ ਕਿਉਂ ਨਹੀਂ ਲੱਗਦਾ?
ਜਦੋਂ ਤੁਸੀਂ ਉਹਨਾਂ ਦੇ ਪਾਪਾਂ ਨੂੰ ਦੂਰ ਕਰਨ ਦੇ ਲਈ ਦਾਨ ਲੈਂਦੇ ਹੋ, ਤਾਂ ਫਿਰ ਤੁਸੀਂ ਵੀ ਉਹਨਾਂ ਦੇ ਪਾਪਾਂ ਦੇ ਅਧਿਕਾਰੀ ਹੋ, ਕਿਉਂਕਿ ਉਹਨਾਂ ਦੀ ਜਿਹੜੀ ਕਿਰਤ ਕਮਾਈ ਹੈ, ਉਹ ਤੁਹਾਡੇ ਮੁਤਾਬਕ ਅਪਵਿੱਤਰ ਹੈ। ਤਾਂ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਲੋਕਾਂ ਨੂੰ ਸਮਝਾਉਂਦੇ ਹਨ। ਸਮਝਾਉਂਦਿਆਂ ਸਮਝਾਉਂਦਿਆਂ ਉਹਨਾਂ ਦੇ ਮਨ ਇੰਨੇ ਨਿਰਮਲ ਹੋ ਜਾਂਦੇ ਹਨ ਕਿ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਹੀ ਗੱਲ ਤੇ ਅਸਰ ਕਰ ਲੈਂਦੇ ਹਨ ਅਤੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਆ ਜਾਂਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਪੈਂਦੇ ਹਨ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਸਾਰੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਅਤੇ ਸੱਚ ਅਤੇ ਧਰਮ ਦੇ ਰਾਹ ਤੇ ਪਾਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਸਾਨੂੰ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸਾਨੂੰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਉਸ ਪਰਮਾਤਮਾ ਦੇ ਦੱਸੇ ਹੋਏ ਮਾਰਗ ਤੇ ਸਾਨੂੰ ਚੱਲਣਾ ਚਾਹੀਦਾ ਹੈ, ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।